ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਹੇ ਤੇ ਬੋਲੀਆਂ। ਪਹਿਲਾਂ ਊੜੇ ਆੜੇ ਤੋਂ ਸੱਸੇ ਤੀਕਰ ਬੋਲੀਆਂ ਆਪਾਂ ਲੈ ਕੇ ਆਏ ਹੋਏ ਹਾਂ। ਜੇ ਤੁਸੀਂ ਉਹ ਨਹੀਂ ਦੇਖੀਆਂ ਤੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਹਰੇ ਹਰੇ ਘਾਹ ਉੱਤੇ ਉੱਡਣ ਭੰਬੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਹੀਰ ਕੇ ਹੀਰ ਕੇ ਹੀਰ ਕੇ ਵੇ, ਅੱਖਾਂ ਝਾਲੜੀਆਂ ਕੁੰਡ ਚੀਰ ਕੇ ਵੇ, ਅੱਖਾਂ ਝਾਲੜੀਆਂ ਕੁੰਡ ਚੀਰ ਕੇ ਵੇ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਹੋਰਾਂ ਦੇ ਵੀਰੇ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ, ਜਿਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ ਨੀ। ਹਰੀ ਹਰੀ ਕਣਕ ਦੁਆਬੇ ਦੀ, ਜਿਹੜਾ ਗਿੱਧਾ ਨਾ ਪਾਵੇ ਰੰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਬਾਬੇ ਦੀ। ਹੋਰਾਂ ਦੇ ਵੀਰੇ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰ ਸੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ। ਹੋਰਾਂ ਦੇ ਜੀਜੇ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਜੀਜੇ ਖੁੰਡਾਂ ਉੱਤੇ ਬਹਿੰਦੇ, ਮੇਰਾ ਜੀਜਾ ਸੱਥ ਵਿੱਚ, ਜਿਹਦੇ ਠੇਕੇ ਦੀ ਬੋਤਲ ਹੱਥ ਵਿੱਚ ਨੀ, ਜਿਹਦੇ ਠੇਕੇ ਦੀ ਬੋਤਲ ਹੱਥ ਵਿੱਚ ਨੀ। ਹੁੱਲ ਗਈ ਹੁੱਲ ਗਈ ਹੱਲ ਗਈ ਜੀ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ। ਹਰਾ ਹਰਾ ਘਾਹ ਨੀ ਸਹੁਰੇ ਦੀਏ ਜਾਈਏ, ਕਦੇ ਪ੍ਰਾਹੁਣੀ ਆ ਨੀ, ਨੀ ਸਹੁਰੇ ਦੀਏ ਜਾਈਏ, ਕਦੇ ਪ੍ਰਾਹੁਣੀ ਆ। ਹਰਾ ਹਰਾ ਘਾਹ ਨੀ ਮੈਂ ਕਿੰਨੀਆਂ ਸੇਵੀਆਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ। ਹਰਾ ਹਰਾ ਘਾਹ ਵੇ ਮੈਂ ਰਿੰਨੀਆਂ ਸੇਵੀਆਂ, ਮੁੱਛਾਂ ਮਨਾ ਕੇ ਆ ਵੇ ਮੈਂ ਰਿੰਨੀਆਂ ਸੇਵੀਆਂ, ਮੁੱਛਾਂ ਮਨਾ ਕੇ ਆ ਵੇ ਮੈਂ ਰਿੰਨੀਆਂ ਸੇਵੀਆਂ। ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਗਿੱਠ ਮੁੱਠੀਆ, ਜਿਵੇਂ ਸੜਕ 'ਤੇ ਚੱਲਦਾ ਪਿੱਠ ਪੁੱਠੀਆ, ਜਿਵੇਂ ਸੜਕ 'ਤੇ ਚੱਲਦਾ ਪਿੱਠ ਪੁੱਠੀਆ। ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਮੇਚਦਾ ਨੀ, ਜੀ ਟੀ ਰੋਡ 'ਤੇ ਪਕੌੜੇ ਵੇਚਦਾ ਨੀ, ਜੀ ਟੀ ਰੋਡ 'ਤੇ ਪਕੌੜੇ ਵੇਚਦਾ ਨੀ। ਹੋਰਾਂ ਤੇ ਹੋਰ ਤੇ ਹੋਰਾਂ, ਸੱਸ ਲੜਦੀ ਪੁੱਤਾਂ ਦੇ ਜ਼ੋਰ 'ਤੇ ਵੇ, ਸੱਸ ਲੜਦੀ ਪੁੱਤਾਂ ਦੇ ਜ਼ੋਰ 'ਤੇ ਨੀ। ਹੋਰ ਤੇ ਹੋਰ ਤੇ ਹੋਰ ਤੇ ਨੀ, ਮੈਂ ਵੀ ਵਸਣਾ ਭਾਈਆਂ ਦੇ ਜ਼ੋਰ 'ਤੇ ਨੀ, ਵਸਣਾ ਭਾਈਆਂ ਦੇ ਜ਼ੋਰ 'ਤੇ ਨੀ। ਹੋਰਾਂ ਨੂੰ ਦਿੱਤੀਆਂ ਪੰਜ ਪੰਜ ਵੰਗਾਂ, ਹੋਰਾਂ ਨੂੰ ਦਿੱਤੀਆਂ ਪੰਜ ਪੰਜ, ਸੱਸ ਨੂੰ ਦਿੱਤੀ ਘੜੀ ਵੇ ਮਾਂ ਤੇਰੇ ਟਾਈਮ ਵੇਖ ਕੇ ਲੜੀ, ਵੇ ਮਾਂ ਤੇਰੇ ਟਾਈਮ ਦੇਖ ਕੇ ਲੜੀ। ਹਾੜ ਦਾ ਮਹੀਨਾ ਚੋਵਾ, ਮੱਥੇ 'ਤੇ ਪਸੀਨਾ ਵੇ, ਕੀ ਧੁੱਪ ਧੁੱਪ ਲਾਈ ਆ, ਤਾਣ ਛੱਤਰੀ ਵੇ ਜਿਹੜੀ ਲੰਦਨੋਂ ਮੰਗਾਈ ਆ, ਤਾਣ ਛੱਤਰੀ ਵੇ ਜਿਹੜੀ ਲੰਦਨੋਂ ਮੰਗਾਈ ਆ। ਹੋਰਾਂ ਨੇ ਪੀਤੀ ਕੌਲੀਆਂ ਗਲਾਸੀਆਂ, ਹੋਰਾਂ ਨੇ ਪੀਤੀਆਂ ਕੌਲੀਆਂ ਗਲਾਸੀਆਂ, ਜੀਜੇ ਨੇ ਪੀਤੀ ਪਾਟੇ ਨਾਲ, ਚੜ੍ਹ ਗਈ ਓਏ ਸ਼ਰਾਟੇ ਨਾਲ, ਚੜ੍ਹ ਗਈ ਓਏ ਸ਼ਰਾਟੇ ਨਾਲ। ਹੋਰਾਂ ਨੇ ਪੀਤੀ ਕੌਲੀ ਗਲਾਸਾਂ ਨਾਲ, ਜੀਜੇ ਨੇ ਪੀਤੀ ਪੀਪੇ ਨਾਲ, ਪੀ ਸਾਲਿਆ ਤਰੀਕੇ ਨਾਲ, ਪੀ ਸਾਲਿਆ ਤਰੀਕੇ ਨਾਲ। ਹੋਰਾਂ ਨੇ ਪੀਤੀ ਕੌਲੀਆਂ ਗਲਾਸੀਆਂ ਨਾਲ, ਹੋਰਾਂ ਨੇ ਪੀਤੀ ਕੌਲੀਆਂ ਗਲਾਸੀਆਂ, ਜੀਜੇ ਨੇ ਪੀਤੀ ਪੀਪਾ ਪੀਪਾ, ਹਾਏ ਪੀਪੇ ਨੇ ਕਮਲਾ ਕੀਤਾ, ਹਾਏ ਪੀਪੇ ਨੇ ਕਮਲਾ ਕੀਤਾ, ਹਾਏ ਪੀਪੇ ਨੇ ਕਮਲਾ ਕੀਤਾ। ਤੇ ਵੀਡੀਓ ਲਾਈਕ ਕਰੋ ਤੇ ਲਾਈਕ ਕਰਕੇ ਜ਼ਰੂਰ ਕਮੈਂਟ ਵਿੱਚ ਦੱਸੋ ਕਿ ਤੁਹਾਨੂੰ ਬੋਲੀਆਂ ਕਿੱਦਾਂ ਲੱਗੀਆਂ ਤੇ ਕਿਹੜੀ ਬੋਲੀ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆਈ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।